ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਬੁੱਧਵਾਰ ਦਾ ਦਿਨ ਆ ਇਹ, ਸਵੇਰ ਦਾ ਟਾਈਮ ਆ ਇਹ 8 ਵਜੇ ਦਾ। ਮੈਂ ਰਜਾਈਆਂ ਦੇ ਗਰਾਫ ਲਾਉਂਦੀ ਸੀ ਅੱਜ, ਮੈਲੇ ਜਿਹੇ ਹੋਏ ਪਏ ਸੀਗੇ। ਦੋ ਰਜਾਈਆਂ ਦੇ ਗਰਾਫ ਧੋਂਦੀ ਸੀ ਅੱਜ ਮੈਂ। ਚਲ ਜ਼ਿਆਦਾ ਫਿਰ ਇਕੱਠੇ ਧੋਤੇ ਨਹੀਂ ਜਾਂਦੇ, ਇੱਕ ਇੱਕ ਦੋ ਦਿਨਾਂ ਧੋਤੇ ਜਾਣੇ ਕੱਪੜੇ, ਪਰ ਬਸ ਰਜਾਈਆਂ ਤਿੰਨ ਦੀ ਧੋਣ ਵਾਲੇ ਆਪਣੇ ਗਰਾਫ। ਅੱਜ ਮੈਂ ਦੋ ਦੇ ਧੋਤੇ ਸੀਗੇ। ਮੈਨੂੰ ਐ ਸੀਗਾ ਵੀ ਟੂਟੀ ਆਉਣ ਤੋਂ ਪਹਿਲਾਂ ਚੱਲ ਮੈਂ ਕੁੱਟ ਕੇ ਰੱਖ ਲੂੰਗੀ, ਤੇ ਪਰ ਟੂਟੀ ਵੀ ਫਿਰ ਆ ਹੀ ਗਈ ਸੀਗੀ। ਤੇ ਇੱਕ ਵਾਰੀ ਮੈਂ ਡੋਬ ਕੇ ਰੱਖਤੇ ਸੀ, ਫਿਰ ਉਸ ਤੋਂ ਬਾਅਦ ਦੁਬਾਰੇ ਟੂਟੀ ਚਲਾ ਲਈ ਸੀਗੀ। ਡੋਬ ਕੇ ਰੱਖਤੇ ਸੀ ਮੈਂ, ਚਲੋ ਮੈਲ ਜਿਹੀ ਉਗਲ ਜਾਂਦੀ ਹੈਗੀ। ਫਿਰ ਰੋਟੀ ਬਣਾ ਕੇ ਉਸ ਤੋਂ ਬਾਅਦ ਫਿਰ ਧੋਤੇ ਸੀਗੇ ਆਪਾਂ, ਗਰਮ ਪਾਣੀ 'ਚ ਡੋਬ ਕੇ ਰੱਖਤੇ ਸੀ ਤੇ ਪਾਤੀ ਸੀਗੀ ਮੈਂ ਰਜਾਈਆਂ ਧੁੱਪੇ। ਧੁੱਪ ਨਾਲ ਰੂੰ ਜਿਹੀ ਫੁੱਲ ਜਾਂਦੀ ਹੈਗੀ, ਸਮੈਲ ਜਿਹੀ ਆਉਣੋਂ ਹਟ ਜਾਂਦੀ ਆ। ਲਓ ਜੀ, ਰੋਟੀ ਪਾਣੀ ਦਾ ਆਪਾਂ ਕਰ ਲਿਆ। ਚੁੱਲ੍ਹੇ ਕੋਲ ਪਿਆ ਹਜੇ ਕੂੜਾ, ਛਟੀਆਂ ਮੈਂ ਚੱਕਤੀਆਂ ਬਚਦੀਆਂ। ਹਰਮਨ ਉੱਧਰੋਂ ਝਾੜੂ ਲਾਉਂਦੀ ਆਉਂਦੀ ਹੈਗੀ, ਫਿਰ ਸਾਰਾ ਇੱਧਰ ਸਾਰਾ ਸੰਭਰੂਗੀ ਉਹ। ਚੁੱਲ੍ਹੇ ਤੇ ਧਰਤਾ ਆਪਾਂ ਪਾਣੀ ਇੱਕ ਵਾਰੀ। ਜੋਤ ਦੀ ਦਾਲ ਸਬਜ਼ੀ ਧਰੀ ਸੀ ਗਰਮ ਤੇ ਧਰੀ ਸੀਗੀ ਮੈਂ ਤਵੇ ਤੇ। ਉਹਨੇ ਹਜੇ ਰੋਟੀ ਨਹੀਂ ਖਾਧੀ। ਐਂ ਕਰਦਾ ਜਿੱਦੇ ਘਰੇ ਹੁੰਦਾ ਇਹ, ਬਸ ਇਹਦਾ ਕੋਈ ਟਾਈਮ ਹੀ ਨਹੀਂ ਰੋਟੀ ਦਾ। ਜਦੋਂ ਮੈਂ ਕੋਈ ਕੰਮ ਕਰਦੀ ਫਿਰ ਕਹੂਗਾ ਰੋਟੀ ਦੇ ਦੇ ਮੰਮੀ। ਹੁਣ ਮੇਰੇ ਭਾਂਡੇ ਇਕੱਠੇ ਕਰੇ ਪਏ ਨੇ, ਉੱਧਰ ਰਸੋਈ 'ਚ ਹੀ ਮਾਂਜੂਗੀ ਭਾਂਡੇ। ਤੇ ਆਪਾਂ ਡੋਬੇ ਪਏ ਨੇ ਜਿਹੜੇ ਆਪਾਂ ਗਰਾਫ ਲਾਹੇ ਸੀ ਰਜਾਈਆਂ ਦੇ। ਬਾਅਦ 'ਚ ਮੈਂ ਇਹਨਾਂ ਨੂੰ ਸਾਬਣ ਲਾ ਕੇ ਫਿਰ ਕੁੱਟੂੰਗੀ। ਰਜਾਈਆਂ ਆਪਾਂ ਪਾਤੀਆਂ ਸੀਗੀਆਂ ਧੁੱਪੇ, ਧੁੱਪ ਲੱਗ ਜੂਗੀ। ਤੇ ਮੈਂ ਭਾਂਡੇ ਮਾਂਜਦੀ ਹੈਗੀ ਹੁਣ। ਕੀ ਕਹਿੰਦਾ ਇਹ? ਉਹਨੂੰ ਚਾਦਰ ਵੀ ਨਹੀਂ ਸੈੱਟ ਕਰਨ ਦਿੰਦਾ, ਲੇਟਿਆ ਪਿਆ ਬੈੱਡ ਤੇ, ਅਜੇ ਹੀ ਤੰਗ ਕਰੂਗਾ ਇਹ। ਲਓ ਜੀ, ਲੱਗ ਗਈ ਮੈਂ ਭਾਂਡੇ ਮਾਂਜਣ। ਇੱਕ ਵਾਰੀ ਸਾਰੇ ਪਾਣੀ ਨਾਲ ਸਾਫ਼ ਕਰ ਕਰਕੇ ਇੱਧਰਲੇ ਪਾਸੇ ਰੱਖ ਲੂੰਗੀ। ਕੀ ਕਰਦਾ ਹੈ? ਦੇਖ ਹੁਣ ਆ ਕੇ ਕੈਮਰਾ ਛੇੜਨ ਲੱਗ ਗਿਆ। ਸਾਰਾ ਦਿਨ ਅਜੇ ਹੀ ਹੁੰਦੀ ਇਹਦਾ, ਖਹੀ ਜਾਊਗਾ ਮੇਰੇ ਨਾਲ। ਬਹੁਤ ਤੰਗ ਕਰਦਾ ਇਹ ਜਿੱਦੇ ਘਰੇ ਹੁੰਦਾ। ਇਹ ਤਾਂ ਛੁੱਟੀ ਨਾ ਹੀ ਹੋਇਆ ਕਰੇ।
ਕੁਛ ਦੂਰੀ ਵਾਰ ਦੀ ਚਾਹ ਪੀਤੀ ਸੀ, ਉਹ ਹੋ ਗਏ। ਸਵੇਰੇ ਮੈਂ ਦੋ ਕੁ ਤਾਂ ਮਾਂਜ ਕੇ ਚਾਹ ਜੀ ਵਾਲੇ ਭਾਂਡੇ। ਬਸ ਉਹ ਤੋਂ ਬਾਅਦ ਸਵੇਰੇ ਟਾਈਮ ਹੀ ਨਹੀਂ ਹੁੰਦਾ ਹੈਗਾ। ਅੱਜ ਮੈਂ ਰਜਾਈਆਂ ਦੇ ਗਲਾਫ ਜੇ ਪੱਟਣ ਲੱਗ ਗਈ, ਤਾਂ ਕਰਕੇ ਮੁੜ ਕੇ ਚਾਹ ਦੇ ਭਾਂਡੇ ਵੀ ਨਹੀਂ ਮਾਂਜੇ ਮੈਂ। ਸਾਰੇ ਇਕੱਠੇ ਹੀ ਮਾਂਜਣੇ ਪੈਣਗੇ। ਚਲੋ ਜੀ, ਹੁਣ ਆਪਾਂ ਸਾਬਣ ਫੇਰ ਫੇਰ ਕੇ ਨਾ ਇੱਧਰ ਸੁੱਟ ਲਾਂਗੇ, ਫਿਰ ਧੋ ਲਾਂਗੇ। ਹਰਮਨ, ਰੂਬੀ ਨੂੰ ਆਏ ਨਾ ਛੱਡੋ ਪੁੱਤ, ਮੰਜੇ ਤੇ ਪਾਵੇ ਨਾ ਬੰਨ ਦੇ, ਬਾਹਰ ਲੰਘ ਜਾਂਦੀ ਆ ਫਿਰ ਉਹ। ਨਹੀਂ, ਮੰਜੇ ਤੇ ਚੜ ਜਾਂਦੀ ਆ, ਫਿਰ ਵਾਲ ਜੇ ਲਾ ਦਿੰਦੀ ਆ, ਵਾਲ ਬਹੁਤ ਲੈਂਦੇ ਨੇ। ਚਲੋ ਜੀ, ਮਾਂਜ ਲਈਏ ਆਪਾਂ ਭਾਂਡੇ। ਲਓ ਜੀ, ਆਪਾਂ ਇਹ ਥਾਂ ਧੋਨੇ ਹੈਗੇ। ਇੱਥੇ ਅੱਜ ਪਾਣੀ ਮੈਂ ਪਹਿਲਾਂ ਮਾਰਿਆ ਨਹੀਂ ਸੀਗਾ। ਮੈਂ ਕਿਹਾ ਵੀ ਟੂਟੀ ਨਾ ਪਾਣੀ ਛੱਡ ਜੇ, ਆਪਾਂ ਨੂੰ ਪਾਣੀ ਘੱਟ ਰਹਿ ਜੂ ਫਿਰ ਗਰਾਫ ਧੋਣ ਵਾਸਤੇ। ਮੈਂ ਬੰਦ ਕਰਵਾਤੀ ਸੀਗੀ ਟੈਂਕੀਆਂ ਭਰ ਕੇ ਟੂਟੀ। ਤੇ ਥੋੜਾ ਜਿਹਾ ਆਪਾਂ ਥਾਂ ਧੋ ਕੇ ਨਾ ਫਿਰ ਇੱਥੇ ਸਾਬਣ ਲਾਵਾਂਗੇ ਗਰਾਫਾਂ ਤੇ। ਬਾਕੀ ਆਪਾਂ ਸਾਰਾ ਬਾਅਦ ਚ ਧੋਵਾਂਗੇ। ਫਲੱਸ਼ ਬਾਥਰੂਮ 'ਚ ਪਾਣੀ ਮਾਰ ਦਿਆਂਗੇ ਨਾਲੇ। ਫਿਰ ਆਪਾਂ ਟੂਟੀ ਬੰਦ ਕਰਕੇ ਸਾਬਣ ਲਾ ਕੇ ਕੱਪੜੇ ਕੁੱਟ ਲਈਏ, ਫਿਰ ਬਾਅਦ ਚ ਸਾਰਾ ਧੋ ਦਿਆਂਗੇ। ਆਪਣੇ ਨਾ ਉਹ ਫਰਸ਼ ਥੋੜਾ ਜਿਹਾ ਭੀੜਾ ਹੈਗਾ, ਉੱਥੇ ਬੈਠ ਕੇ ਤੰਗੀ ਜਿਹੀ ਆਉਂਦੀ ਹੈ। ਇਹ ਫਰਸ਼ ਵੀ ਬਿਲਕੁਲ ਸਾਫ਼ ਹੈਗਾ, ਬਸ ਪਾਣੀ ਮਾਰ ਕੇ ਨਾ ਸਾਫ਼ ਕਰ ਲਿਆ ਮੈਂ, ਇੱਥੇ ਸਾਬਣ ਲਾ ਦੂੰਗੀ। ਉੱਥੇ ਫਿਰ ਵੱਡਾ ਕੱਪੜਾ ਸਮਾਰ ਕੇ ਚੌੜਾ ਜਿਹਾ ਨਹੀਂ ਹੁੰਦਾ।
ਬਸ ਜਿਹਨੂੰ ਜ਼ਿਆਦਾ ਠੰਡ ਲੱਗਦੀ ਉਹ ਰਜਾਈ ਲੈ ਲੈਂਦਾ ਹੈਗਾ। ਹਰਮਨ ਪਈ ਆ ਮੇਰੇ ਕੋਲ, ਕਹਿੰਦੀ ਮੈਂ ਇਹ ਆਪਦੀ ਰਜਾਈ ਦਾ ਗਲਾਫ ਲਾਹੁਣ ਨਹੀਂ ਦਿੰਦੀ ਸੀ, ਕਹਿੰਦੀ ਮੈਂ ਨਹੀਂ ਹਜੇ ਰਜਾਈ ਲਾਹੁੰਦੀ, ਮੈਂ ਤਾਂ ਲਿਆ ਕਰੂੰਗੀ। ਰਜਾਈ ਦਾ ਗਲਾਫ ਹਜੇ ਰਹਿ ਗਿਆ ਆਪਣਾ, ਦੋ ਹੀ ਧੋਊਂਗੀ ਅੱਜ। ਬਾਹਲਾ ਥਕੇਵਾਂ ਜਿਹਾ ਹੋ ਜਾਂਦਾ ਮੋਟੇ ਕੱਪੜੇ ਧੋ ਕੇ। ਸ਼ਾਮ ਨੂੰ ਨਹੀਂ ਫਿਰ ਕੰਮ ਬਣਦਾ ਹੈਗਾ ਕੋਈ ਵੀ, ਔਖੀ ਹੁੰਦੀ ਹਾਂ ਫਿਰ ਮੈਂ ਜ਼ਿਆਦਾ ਮੋਟੇ ਕੱਪੜੇ ਇਕੱਠੇ ਧੋ ਕੇ। ਚਲੇ ਇੱਕ ਇੱਕ ਦੋ ਦੋ ਨਹੀਂ ਧੋਊਂਗੀ ਬਸ ਸਹੀ।
ਮਾਂ।
ਰੋਜ਼ ਇੱਕ ਅੱਧਾ ਧੋ ਲਿਆ ਕਰਾਂਗੇ। ਹਾਂ।
ਮੈਂ ਆਪਦੀ ਰਜਾਈ ਲੈ ਲਿਆ ਕਰੂੰਗੀ। ਧੋ ਤਾਂ ਤੂੰ ਹੀ ਧਰਦਾ ਮੇਰਾ।
ਕੋਈ ਨਹੀਂ, ਲੈ ਲਿਆ ਕਰ। ਇਹਦਾ ਰਜਾਈ ਛੱਡਣ ਨੂੰ ਜੀ ਕਰਦਾ। ਉਹ ਤਾਂ ਰਜਾਈ ਲਈ ਜਾਣਗੇ, ਉਹ ਪੱਖਾ ਛੱਡ ਲੈਣਗੇ ਫੁੱਲ ਤੇ। ਫਿਰ ਲਈ ਕੰਬਲ ਲੈ ਕੇ ਉਹਨੇ ਲਾਈਟ ਦੀ ਜ਼ਰੂਰਤਾਂ ਫੂਕ ਜਾਂਦੀ। ਇੱਕ ਆਪਾਂ ਨੂੰ ਪਹਿਲਾਂ ਕਮੈਂਟ ਆਉਂਦਾ ਹੁੰਦਾ ਸੀਗਾ, ਦੋ ਤਿੰਨ ਵਾਰੀ ਕਮੈਂਟ ਆਇਆ, ਹੁਣ ਮੇਰੇ ਯਾਦ ਨਹੀਂ ਹੈਗਾ ਵੀ ਉਹ ਵੀਰ ਆ ਕਿ ਭੈਣ ਆ ਕੋਈ। ਹੁਣ ਤਾਂ ਸ਼ਾਇਦ ਉਹ ਮੈਨੂੰ ਕਮੈਂਟ ਆਉਂਦਾ ਨਹੀਂ ਹੈਗਾ ਉਹ ਆਈਡੀ ਤੋਂ। ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਥਾਪੇ ਨਾਲ ਕੰਬਲ ਕੁੱਟ ਕੇ ਵੀਡੀਓ ਬਣਾਓ ਰੀਅਲ 'ਚ, ਵੀ ਆਵਾਜ਼ ਨਾ ਬੰਦ ਕਰਿਓ। ਤੇ ਫਿਰ ਹੋਰ ਆਪਾਂ ਛੋਟੇ ਕੱਪੜੇ ਮਸ਼ੀਨ 'ਚ ਧੋਨੇ ਆਂਗੇ, ਕੰਬਲ ਆਪਾਂ ਪਹਿਲਾਂ ਇਸ ਤੋਂ ਪਹਿਲਾਂ ਧੋਤੇ ਨਹੀਂ, ਨਾ ਆਪਾਂ ਕੁਛ ਵੀ ਧੋਤਾ ਮੋਟਾ ਕੱਪੜਾ। ਤੇ ਅੱਜ ਆਪਾਂ ਥਾਪੇ ਨਾਲ ਕੁੱਟ ਕੇ ਵੀਡੀਓ ਬਣਾਵਾਂਗੇ। ਪਤਾ ਨਹੀਂ ਉਹਨਾਂ ਨੇ ਕਿਉਂ ਕਿਹਾ ਸੀਗਾ ਵੀ ਥਾਪੇ ਨਾਲ ਕੱਪੜੇ ਧੋ ਕੇ ਵੀਡੀਓ ਬਣਾਓ। ਲਓ ਜੀ, ਟਾਈਮ ਹੋ ਗਿਆ 3:30 ਦਾ। ਮੈਂ ਨਹਾ ਕੇ ਹਟੀ ਸੀ ਹੁਣ। ਹਵਾ ਫਿਰ ਅੱਜ ਬਹੁਤ ਤੇਜ਼ ਚੱਲਦੀ ਹੈ। ਨਹਾ ਕੇ ਹਟੀ ਹਾਂ, ਬਾਹਰ ਛਾਵੇਂ 'ਚ ਖੜੀ ਠੰਡ ਲੱਗਦੀ ਆ। ਇੱਥੇ ਮੈਂ ਤਾਂ ਖੜੀ ਸੀ, ਆਪਾਂ ਅੱਜ ਨਵੇਂ ਮਹਿਮਾਨ ਲਿਆਂਦੇ ਸੀ ਇੱਕ, ਇਹਨਾਂ ਦੀ ਵੀਡੀਓ ਬਣਾਉਂਦੀ ਸੀਗੀ ਮੈਂ। ਇਹ ਲਿਆਂਦੇ ਸੀਗੇ ਆਪਾਂ ਖਰਗੋਸ਼, ਇੱਕ ਦੂਜੇ ਦੇ ਓਹਲੇ ਲੁਕੀ ਜਾਂਦੇ ਨੇ। ਇਹ ਨਾ ਆਪਣੀ ਰੂਬੀ ਤੋਂ ਬਾਹਲਾ ਡਰਦੇ ਨੇ, ਉਹ ਇਹਨਾਂ ਨੂੰ ਭੌਂਕਦੀ ਹੈਗੀ। ਉਹ ਹੁਣ ਬਾਹਰ ਦੂਜੇ ਘਰੇ ਬੰਨ੍ਹ ਕੇ ਆਏ ਉਹਨੂੰ। ਇਹਨਾਂ ਨੂੰ ਬਾਹਰ ਅਸੀਂ ਖੇਡਣ ਨੂੰ ਛੱਡੇ ਸੀ, ਪਰ ਖੇਡਣ ਨਹੀਂ ਦਿੰਦੀ ਉਹ, ਭੌਂਕਦੀ ਬਾਹਲਾ ਹੈਗੀ ਇਹਨਾਂ ਨੂੰ। ਇਹ ਵਿਚਾਰੇ ਡਰਦੇ ਨੇ, ਇਹਨਾਂ ਦਾ ਦਿਲ ਕਮਜ਼ੋਰ ਹੁੰਦਾ ਹੈਗਾ। ਇਹ ਲਿਆਂਦੇ ਸੀ ਆਪਾਂ ਹਰਮਨ ਦੀ ਸਹੇਲੀ ਕੇ ਸੀਗੇ। ਹਰਮਨ ਉਹਨਾਂ ਦੇ ਘਰੇ ਜਾਂਦੀ ਜਦੋਂ ਕਹਿੰਦੀ ਸਾਨੂੰ ਖਰਗੋਸ਼ ਦੇ ਦਿਓ, ਉਹ ਕਹਿੰਦੀ ਚੱਲ ਲੈ ਜਾਓ ਵੀ, ਉਹ ਕਹਿੰਦੇ ਜਿੰਨੇ ਦਿਨ ਤੁਸੀਂ ਰੱਖਣੇ ਹੈਗੇ ਖੇਡਣ ਨੂੰ, ਤੇ ਵਿੱਚ ਭਾਵੇਂ ਚੱਲ ਰੱਖ ਹੀ ਲਿਓ। ਹੁਣ ਸਾਡੇ ਤਾਂ ਫਿਰ ਰੂਬੀ ਦਾ ਬਹੁਤ ਔਖਾ ਹੈਗਾ।
ਇਹ ਤਾਂ ਖੁੱਲ੍ਹ ਕੇ ਖੇਡ ਨਹੀਂ ਸਕਦੇ। ਬਾਹਰ ਛੱਡੇ ਸੀ ਕੁੱਤੀ ਨੂੰ ਉੱਧਰ ਬੰਨ੍ਹ ਕੇ, ਤੇ ਖੇਡਦੇ ਰਹੇ ਅੱਧਾ ਘੰਟਾ ਵਿਚਾਰੇ। ਊਂ ਤਾਂ ਬਰਸੀਨ ਖਾਧੀ ਇਹਨਾਂ ਨੇ ਖੁੱਲ੍ਹ ਕੇ ਜੇ, ਉਹ ਤੋਂ ਡਰਦੇ ਫੇਰ ਸਹਿਮ ਕੇ ਬੈਠ ਜਾਂਦੇ ਨੇ। ਤੇ ਪਰ ਮੈਨੂੰ ਲੱਗਦਾ ਹੁਣ ਇਹ ਜਾਣਗੇ, ਛੱਡ ਕੇ ਆਉਂਦੇ ਆਂਗੇ। ਕਿਹੜਾ ਜਾਊਗਾ ਨਾਲ? ਜੋਤ ਵਗ ਜੂ। ਤੇ ਜੋਤ ਲੈਣ ਗਿਆ ਸੀ ਪਹਿਲਾਂ, ਦੋ ਜਾਣੇ ਲੈ ਕੇ ਆਏ ਸੀ, ਹੁਣ ਕਹਿੰਦਾ ਮੈਂ ਛੱਡਣ ਜਾਂਦਾ ਨਹੀਂ। ਨਾ ਤਾਂ ਇਹ ਫੜਾ ਖਾਂਦੇ ਨੇਗੇ, ਫੜ ਕੇ ਵੀ ਵਿੱਚ ਵਾੜਦੇ ਆ, ਮਗਰ ਭੱਜੇ ਫਿਰਦੇ ਇਹਨਾਂ ਦੇ। ਡਰੇ ਬੈਠੇ ਨੇ ਇਹ, ਸਹਿਮ ਗਏ। ਸੋਹਣੇ ਤਾਂ ਬਹੁਤ ਨੇ ਵਿਚਾਰੇ, ਹੁਸ਼ਿਆਰ ਵਾਲੇ ਨੇਗੇ, ਇੱਕ ਵੱਧ ਹੁਸ਼ਿਆਰ ਹੈਗਾ ਆਹ ਉਰਾਂ ਵਾਲਾ ਬਾਲਾ ਵਾਲਾ ਹੁਸ਼ਿਆਰ ਹੈ, ਤਾਂ ਫੜਿਆ ਵੀ ਨਹੀਂ ਜਾਂਦਾ ਜਦੋਂ ਕੇਰਾਂ ਭੱਜ ਲੈਂਦਾ। ਉਹ ਦੂਸਰਾ ਥੋੜਾ ਜਿਹਾ ਸੁਸਤ ਹੈ। ਉਹਨਾਂ ਨੇ ਤਾਂ ਪਿੰਜਰਾ ਵੀ ਨਾਲ ਦੇਤਾ ਸੀ, ਫਿਰ ਪਿੰਜਰੇ ਤੋਂ ਬਿਨਾਂ ਤਾਂ ਇਹ ਰੱਖਣੇ ਔਖੇ ਨੇ। ਛੋਟਾ ਜਿਹਾ ਪਿੰਜਰਾ ਜਮੀ ਇਹਨਾਂ ਦਾ। ਤੇ ਲੈ ਕੇ ਆਂਦੇ ਸੀਗੇ ਆਪਾਂ 11 ਕੁ ਵਜੇ, ਹੁਣ ਟਾਈਮ ਹੋ ਗਿਆ 3:30 ਦਾ। ਹੁਣ ਇਹਨਾਂ ਨੂੰ ਛੱਡ ਕੇ ਆਉਣ ਪਿੱਛੇ ਲੜੀ ਜਾਂਦੇ ਨੇ, ਉਹ ਕਹਿੰਦਾ ਮੈਂ ਨਹੀਂ ਜਾਂਦਾ, ਉਹ ਕਹਿੰਦਾ ਮੈਂ ਨਹੀਂ ਜਾਂਦਾ। ਵਗ ਜਾ ਪੁੱਤ, ਪਾਪ ਹੈ ਇਹਨਾਂ ਦਾ। ਐਂ ਤਾਂ ਵਿਚਾਰੇ ਉੱਥੇ ਤਾਂ ਖੁੱਲ੍ਹ ਕੇ ਖੇਡਦੇ ਸੀ ਉਹਨਾਂ ਦੇ ਘਰੇ, ਰੂਬੀ ਤੋਂ ਡਰੇ ਬੈਠੇ ਨੇ। ਚਲੋ ਜੀ, ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਧੰਨਵਾਦ ਜੀ।